ਗਾਇਸ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਨਾਲੇ ਤਾਂ ਕਣਕ ਵਢਾਉਣੀ ਆ ਤੇ ਨਾਲੇ ਆਪਾਂ ਬੀਜਣੇ ਆ ਪੱਠੇ, ਤੇ ਮੈਂ ਕਿਹਾ ਚਲੋ ਵਲੌਗ ਬਣਾ ਲਈਏ ਤੇ ਨਾਲੇ ਤੁਹਾਨੂੰ ਵਿਖਾਵਾਂਗੇ। ਤੇ ਸਾਰੇ ਵਲੌਗ ਦੇ ਵਿੱਚ ਇੱਦਾਂ ਹੀ ਬਣੇ ਰਹੋ। ਹੁਣ ਆਪਾਂ ਪੱਠੇ ਬੀਜਣ ਲੱਗੇ ਆ ਤੇ ਪੱਠੇ ਬੀਜ ਕੇ ਜਦੋਂ ਦੁਬਾਰਾ ਆਪਣੇ ਮਸ਼ੀਨ ਆਏ ਨੇ, ਆਪਾਂ ਕਣਕ ਵਢਾਉਣੀ ਆ। ਟਰਾਲੀ ਨੂੰ ਵੱਢ ਵੁੱਢ ਕੱਸ ਦਿੱਤਾ ਏ। ਉਹ ਮੈਂ ਵਲੌਗ ਨਹੀਂ ਬਣਾਇਆ ਸੀਗਾ ਤੇ ਬਾਕੀ ਕੋਈ ਨਹੀਂ, ਮੈਂ ਤੁਹਾਨੂੰ ਘਰੇ ਜਾ ਕੇ ਵਿਖਾ ਦਿੰਦਾ ਵਾ ਟਰਾਲੀ ਵੀ ਕੀਤੀ ਵੀ ਹੈ ਰੈਡੀ। ਬਾਕੀ ਮਸ਼ੀਨ ਜਦੋਂ ਆਵੇਗੀ ਆਪਾਂ ਫਿਰ ਅੱਜ ਕਣਕ ਵਢਾਉਣੀ ਹੈ। ਤੇ ਬਾਕੀ ਤੁਸੀਂ ਦੇਖੋ, ਆ ਇੱਥੇ ਬੀਜਣੇ ਸੀ ਆਪਾਂ ਪੱਠੇ ਤੇ ਹੁਣ ਆਪਾਂ ਬੀਜ ਕੇ ਪੱਠੇ ਤੇ ਫਿਰ ਤੁਹਾਨੂੰ ਵਿਖਾਉਣੇ ਆ। ਬਾਕੀ ਪੈਲੀ ਵਾਹੁੰਦੇ ਵੀ ਤੁਹਾਨੂੰ ਕਲਿੱਪਾਂ ਵਿਖਾ ਦਿੰਦੇ ਵਿੱਚ ਵਿੱਚ। ਤੇ ਗਾਇਸ, ਇੱਕ ਸੀਨ ਲਾ ਦਿੱਤੀ ਸੀ ਆਪਾਂ ਪਤਲੀ ਪਤਲੀ ਤੇ ਹੁਣ ਡੈਡੀ ਬੀ ਖਿਲਾਰਦੇ ਪਏ ਨੇ। ਖਿਲਾਰ ਕੇ ਤੇ ਫਿਰ ਵਾਹ ਕੇ ਸੁਹਾਗਾ ਮਾਰ ਕੇ ਤੇ ਬਸ ਕੰਮ ਨਿਬੜ ਜਾਣਾ। ਫਿਰ ਬਸ ਮਸ਼ੀਨ ਆ ਜਾਣੀ, ਫਿਰ ਆਪਾਂ ਕਣਕ ਵਢਾਉਣੀ। ਤੇ ਗਾਇਸ, ਆਪਾਂ ਪੱਠੇ ਬੀਜ ਦਿੱਤੇ ਸੀਗੇ। ਪੱਠੇ ਬੀਜ ਕੇ ਆਉਣਾ ਵਾ, ਟਰਾਲੀ ਦੇ ਪੱਲੀਆਂ ਲਾਉਣੇ ਪਏ ਹਾਂ ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਵਿਖਾ ਦਈਏ। ਵੇਖੋ, ਰਾਜੂ ਪੱਲੀਆਂ ਲਾਈ ਜਾਂਦਾ ਇੱਧਰ। ਅੱਗੇ ਤਾਂ ਮੈਂ ਲਾਤੀਆਂ ਸੀ ਕੱਲ ਸਾਰੀਆਂ ਆਹ ਸੈੱਟ ਜਿਹੀਆਂ ਕਰਕੇ। ਬਾਕੀ ਹੁਣ ਆਵੇ, ਇਹਨੂੰ ਆਖਿਆ ਤੂੰ ਲਾ, ਹੁਣ ਇਹ ਲਾਉਂਦਾ ਪਿਆ। ਚਲੋ ਲਗਾਓ ਪੱਲੀਆਂ।
ट्राली आ रही है भाई।
ਟਰਾਲੀ ਦਾ ਇੱਕ ਦਾਣਾ ਵੀ ਨਹੀਂ ਲੀਕ ਹੋਣਾ ਚਾਹੀਦਾ।
ट्राली तुम्हारे पास भेज रहे हैं बस दस मिनट में।
ਹੱਥ ਲੋ ਝਾੜੂ ਵੀ ਮਾਰਨਾ ਪੈਣਾ ਆਪਾਂ ਨੂੰ, ਆ ਵੇਖ ਹਨਾ, ਆ ਉੱਥੇ ਬਾਹਰ ਕੱਢ ਕੇ ਇੱਧਰ ਕਰਕੇ ਝਾੜੂ ਮਾਰ ਦਾਂਗੇ।
अभी
ਕਿਵੇਂ? ਆਹੋ, ਜੇ ਦਾਣਾ ਇੱਕ ਵੀ ਲੀਕ ਹੋ ਗਿਆ ਤੇ ਸਾਰਾ ਇਲਜ਼ਾਮ ਰਾਜੂ ਤੇ ਲੱਗਣਾ। ਰਾਜੂ ਨੇ ਪੱਲੀ ਸਿਆਈ ਮਗਰਲੀ, ਪਤਾ ਲੱਗ ਜਾਏਗਾ ਰਾਜੂ ਕਿਵੇਂ ਦੀ ਪੱਲੀ। ਥੋੜੇ ਸੰਘਣੇ ਨਾ ਰੱਖ, ਥੋੜੀ ਵਿਰਲੀ ਰੱਖ ਲਾ ਭਲਾ।
बिल्ली में
ਥੋੜਾ ਦੂਰੋਂ ਵੀ ਸਿਉਣਾ, ਕੋਈ ਚੱਕਰ ਨਹੀਂਗਾ।
नहीं नहीं, यहाँ नेड़े करना पड़ेगा, किनारा है ना, फिर आगे दूर मार दूंगा।
ਬਸ ਠੀਕ ਠੀਕ ਹੈ। ਰੱਸੀ ਨਾ ਫਿਰ ਛੋਟੀ ਰਹਿ ਜੇ। ਚੱਲ ਆਪਾਂ ਉਹ ਜੋੜ ਲਾਂਗੇ ਨਾਲ ਥੋੜੀ ਜਿਹੀ ਹਨਾ।
और ये भी बचेगी।
ਕਣਕਾਂ ਦੇਖ ਸਕਦੇ ਤੁਸੀਂ, ਪੱਕੀਆਂ ਪਈਆਂ ਜਮਾਂ। ਹੁਣ ਤਾਂ ਮਸ਼ੀਨਾਂ ਹੀ ਲੱਗਣੀਆਂ ਨੇ। ਮਸ਼ੀਨਾਂ ਲਾ ਕੇ ਫਿਰ ਆਪਾਂ ਚਲਾਵਾਂਗੇ ਕੰਮ।
ये इसमें वो वाला देख, खेल खेल करने वाला है। कार का कार का।
ਚੱਲ ਚੱਲ ਚੱਲ। ਤੇ ਅਸੀਂ ਹੁਣ ਤੁਹਾਨੂੰ ਪੱਲੀਆਂ ਲਾ ਕੇ ਤੇ ਫਿਰ ਮਿਲਾਂਗੇ। ਮੈਂ ਹਵਾ ਵੀ ਭਰਾਉਣ ਜਾਣੀ ਹਜੇ ਟਾਇਰਾਂ ਦੇ ਵਿੱਚ, ਟਰਾਲੀ ਚੈੱਕ ਕਰਾ ਲਿਆਈਏ, ਫਿਰ ਦਾਣੇ ਦੂਣੇ ਲੱਦਣੇ, ਤੁਹਾਨੂੰ ਪਤਾ ਹੀ ਆ। ਬਾਕੀ ਹਵਾ ਜੇ ਠੀਕ ਹੋਵੇਗੀ ਤੇ ਫੇਰ ਹੀ ਸਹੀ ਸਹੀ ਚੱਲੇਗਾ ਟਰੈਕਟਰ ਵੀ, ਨਹੀਂ ਤਾਂ ਐਵੇਂ ਜੇ ਜ਼ਿਆਦਾ ਆਪਾਂ ਭਰ ਲਈ, ਹਵਾ ਘੱਟ ਹੋਈ, ਫਿਰ ਔਖੇ ਹੁੰਦੇ ਫਿਰਾਂਗੇ ਬਾਅਦ ਵਿੱਚ। ਫਿਰ ਹਵਾ ਵੀ ਚੈੱਕ ਕਰਾ ਹੀ ਲਿਆਉਣੇ ਹੁਣ ਲੱਗਦੇ ਹੱਥ।
ਤੇ ਗਾਇਸ ਆਪਾਂ ਪੱਲੀਆਂ ਪੁੱਲੀਆਂ ਲਾ ਲਈਆਂ ਸੀ ਟਰਾਲੀ ਤੇ, ਹੁਣ ਆਪਾਂ ਹਵਾ ਚੈੱਕ ਕਰਾਉਣ ਚੱਲੇ ਪਿੰਡ। ਪਿੰਡ ਜਾ ਕੇ ਤੇ ਹਵਾ ਹੁਵਾ ਚੈੱਕ ਕਰਾ ਕੇ ਚੰਗੀ ਤਸੱਲੀ ਨਾਲ ਫੇਰ ਆਪਾਂ ਲੈ ਕੇ ਆਵਾਂਗੇ ਘਰੇ ਟਰੈਕਟਰ। ਬਾਕੀ ਹੁਣ ਪਿੰਡ ਜਾ ਕੇ ਮਿਲਦੇ ਆ ਤੁਹਾਨੂੰ। ਹਵਾ ਹੁਵਾ ਚੈੱਕ ਕਰਾ ਕੇ ਫੇਰ ਮਸ਼ੀਨ, ਹਜੇ ਮਸ਼ੀਨ ਉਹ ਸਾਹਮਣੇ ਚੱਲਦੀ ਪਈ ਉੱਧਰ, ਉੱਧਰ ਵੱਢ ਕੇ ਫੇਰ ਆਉਣੀ ਏ, ਫੇਰ ਆਪਾਂ ਵਢਾਵਾਂਗੇ। ਉਹ ਵੀ ਆਪਾਂ ਨੇ ਬਣਾਉਣਾ, ਚਾਚੇ ਹੋਰਾਂ ਬਣਾਉਣਾ, ਉਹਨਾਂ ਦੇ ਗੇੜੇ ਲਾਉਣੇ ਆਪਾਂ। ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦਾ ਪਿੰਡ, ਉੱਥੇ ਜਾ ਕੇ ਵਿਖਾਉਣਾ ਵਾ ਹਵਾ ਭਰੀਂਦੀ। ਮੇਰੇ ਹਿਸਾਬ ਨਾਲ ਸਹੀ ਹੋਵੇਗੀ, ਮਾੜੀ ਮੋਟੀ ਭਲਾ ਘੱਟ ਹੋਵੇ ਟਾਇਰਾਂ ਦੇ ਵਿੱਚ, ਫਿਰ ਵੀ ਚੰਗੀ ਹੁੰਦੀ। ਆਪਾਂ ਤਾਂ ਆਪਦੀ ਸੇਫਟੀ ਵਾਸਤੇ ਭਰਾ ਲੈਂਦੇ ਇੱਕ ਵਾਰੀ। ਤੇ ਗਾਇਸ ਆਪਾਂ ਹਵਾ ਹੁਵਾ ਭਰਾ ਲਈ ਸੀ ਟਰਾਲੀ ਦੇ ਵਿੱਚ, ਤੇ ਹੁਣ ਮੈਂ ਮੂੰਹ ਮਾ ਬੰਨ੍ਹੀ ਬੈਠਾ ਵਾਂ, ਤਾਂ ਕਰਕੇ ਆਵਾਜ਼ ਖਰੇ ਤੁਹਾਨੂੰ ਥੋੜ੍ਹੀ ਘੱਟ ਆਉਂਦੀ ਹੋਵੇ। ਤੇ ਹੁਣ ਬਸ ਝਾੜੂ ਝੂੜੂ ਮਾਰ ਦਿੱਤਾ ਸੀਗਾ ਤੇ ਹੁਣ ਲੈ ਕੇ ਚੱਲਿਆ, ਮਸ਼ੀਨ ਆ ਗਈ ਉੱਥੇ ਪੈਲੀ 'ਚ ਜਾਂਦੇ ਆ, ਹਵਾ ਹੁਵਾ ਚੈੱਕ ਕਰਾ ਲਈ। ਬਾਏ ਬਾਏ ਕਰਦੇ।
ਵਾਹ।
ਹਾਂ, ਬਾਏ ਬਾਏ। ਤੇ ਕਹਿੰਦੇ ਗਾਇਸ ਆਪਾਂ ਆ ਗਏ ਸੀਗੇ ਪੈਲੀ 'ਚ ਤੇ ਮਸ਼ੀਨ ਚੱਲਦੀ ਪਈ ਆ ਉਹਦੇ ਸਾਹਮਣੇ ਮਸ਼ੀਨ ਚੱਲਦੀ ਪਈ ਆ। ਤੇ ਹੁਣ ਉਹ ਟਰਾਲਾ ਭਰੀਚੇਗਾ, ਫੇਰ ਆਪਣੀ ਵਾਰੀ ਆਊਗੀ। ਓਨਾ ਚਿਰ ਆਪਾਂ ਬਹਿੰਦੇ ਆ ਵਿਹਲੇ, ਡੈਕ ਚਲਾਉਣੇ ਆ, ਚੱਲ ਡੈਕ ਡੁੱਕ ਸੁਣ ਲੈਂਦੇ ਆ, ਹਜੇ ਟਾਈਮ ਲੱਗ ਹੀ ਜਾਣਾ। ਵੈਸੇ ਤਾਂ ਕਣਕਾਂ ਖਲੋਤੀਆਂ ਐਤਕੀ, ਛੇਤੀ ਛੇਤੀ ਵਢੀਚੀ ਜਾਂਦੀਆਂ ਨੇ। ਬਾਕੀ ਚਲੋ ਪਿਛਲੀ ਵਾਰ ਡਿੱਗ ਪਈਆਂ ਸੀਗੀਆਂ ਕਣਕਾਂ, ਐਤਕੀ ਸਗੋਂ ਵਧੀਆ। ਤੇ ਗਾਇਸ ਆਪਾਂ ਇੱਕ ਟੈਂਕੀ ਪਵਾ ਲਈ ਸੀਗੀ ਮਸ਼ੀਨ ਦੇ ਵਿੱਚ, ਤੇ ਆ ਦੇਖ ਸਕਦੇ ਦਾਣੇ ਤੁਸੀਂ। ਹੁਣ ਮੈਂ ਪੱਲੀਆਂ ਪੁੱਲੀਆਂ ਸੈੱਟ ਕਰ ਲਵਾਂ। ਆਹ ਥਾਂ ਸਾਰਾ ਜਿੰਨਾ ਖਲੋਤਾ ਸਾਰਾ ਹੀ ਚੁੱਕਣਾ ਆਪਾਂ। ਪੱਲੀਆਂ ਨੱਪ ਲਵਾਂ ਮੈਂ, ਫੇਰ ਵਿਖਾਉਣੇ ਆ ਤੁਹਾਨੂੰ।
ਤੇ ਗਾਇਸ, ਟਰਾਲੀ ਆਪਣੀ ਇੱਕ ਟੈਂਕੀ ਹੋਰ ਪਵੇਗੀ ਦਾਣਿਆਂ ਦੀ, ਤਾਂ ਢਾਈ ਕਿੱਲਿਆਂ ਦਾ ਝੋਨਾ ਦਾ ਕਣਕ, ਝੋਨਾ ਆਖਣ ਲੱਗਾ, ਕਣਕ ਆਪਾਂ ਪਵਾ ਲਈ ਏ। ਤੇ ਪਵਾ ਕੇ ਤੇ ਹੁਣ ਕਹਿੰਦੇ ਮੈਂ ਡੱਕੀ ਬੈਠਾ ਵਾਂ, ਤੇ ਉਹਦੇ ਵਿੱਚ ਦਾਣੇ ਪੈਂਦੇ ਸੀ ਉਹ ਟਰੈਕਟਰ ਦੇ ਵਿੱਚ, ਟਰਾਲੇ 'ਚ। ਤੇ ਉਹ ਕਹਿੰਦਾ ਮੈਂ ਪਵਾ ਲੈਂਦਾ। ਮੈਂ ਕਿਹਾ ਚੱਲ ਠੀਕ ਹੈ, ਬਾਕੀ ਜਿਹੜੇ ਵਧੇ ਥੋੜ੍ਹੇ ਬਾਲੇ ਆਪਾਂ ਹੋਰ ਪਵਾ ਲਵਾਂਗੇ। ਤੇ ਹੁਣ ਉਹਦੇ 'ਚ ਪਵਾ ਕੇ ਤੇ ਫਿਰ ਆਪਾਂ ਦੇਖਦੇ ਹਾਂ ਕਿਵੇਂ ਕਰਨੀ। ਜੇ ਤਾਂ ਉਹਦੇ ਦਾਣੇ ਵਾਧੇ ਫਿਰ ਆਪਾਂ ਪਵਾਵਾਂਗੇ। ਪਵਾ ਕੇ ਫਿਰ ਵੇਖਾਂਗੇ ਮੰਡੀ ਲਿਜਾਣੀ ਕਿ ਨਹੀਂ। ਜੇ ਮੰਡੀ ਨਾਲ ਗਏ ਤੇ ਫਿਰ ਆਪਾਂ ਘਰੇ ਹੀ ਡੱਕ ਦੇਵਾਂਗੇ ਟਰੈਕਟਰ। ਡੱਕ ਕੇ ਤੇ ਬਸ ਫਿਰ ਸਵੇਰੇ ਵੇਖਾਂਗੇ, ਮੰਡੀ ਲਿਜਾਣਾ ਹੋਇਆ ਤੇ ਲੈ ਚੱਲਾਂਗੇ, ਨਹੀਂ ਤੇ ਨਹੀਂ। ਗਾਇਸ, ਅੱਜ ਦਾ ਵਲੌਗ ਆਪਣਾ ਇਸ ਤੋਂ ਤੱਕ ਸੀਗਾ। ਤੇ ਆਪਾਂ ਕਣਕ ਵਢਾ ਲਈ ਸੀਗੀ ਤੇ ਵਢਾ ਕੇ ਮੈਂ ਮੁੜ ਕੇ ਆ ਗਿਆ ਸੀਗਾ ਘਰੇ, ਤੇ ਮੁੜ ਕੇ ਡੈਡੀ ਟਰੈਕਟਰ ਲੈ ਆਏ ਸੀਗੇ ਜਾ ਕੇ ਉੱਥੋਂ, ਤੇ ਮੈਨੂੰ ਕੰਮ ਜਿਹਾ ਪੈ ਗਿਆ, ਮੈਂ ਸ਼ਹਿਰ ਗਿਆ ਚਲਾ ਸੀਗਾ। ਤੇ ਜਿੰਨਾ ਵਲੌਗ ਬਣਿਆ ਤੁਸੀਂ ਵੇਖੋ, ਬਾਕੀ ਮੇਰੇ ਹਿਸਾਬ ਨਾਲ ਤਾਂ ਇੰਨਾ ਹੀ ਸੀਗਾ ਕੰਮ। ਬਾਕੀ ਕੱਲ੍ਹ ਨੂੰ ਬਣਾਵਾਂਗੇ ਵਲੌਗ। ਕੱਲ੍ਹ ਵਾਲਾ ਵਲੌਗ ਤੁਸੀਂ ਸਾਰਾ ਵੇਖਿਆ ਜੀ, ਤੇ ਉਮੀਦ ਕਰਾਂਗਾ ਵੀ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਸਾਰਾ ਕੁਝ ਵਿਖਾ ਦੇਵਾਂ। ਅੱਜ ਬੜਾ ਕੁਛ ਵੀ ਵਿੱਚੋਂ ਬੜਾ ਕੁਛ ਕੀਤਾ ਹੋਇਆ, ਯਾਨੀ ਕਿ ਬੜੀਆਂ ਚੀਜ਼ਾਂ ਮਿਸ ਹੋ ਗਈਆਂ ਸੀਗੀਆਂ, ਤੇ ਕੱਲ੍ਹ ਵਾਲੇ ਵਲੌਗ ਦੇ ਵਿੱਚ ਤੁਹਾਨੂੰ ਵਿਖਾਵਾਂਗੇ। ਤੇ ਅੱਜ ਦਾ ਵਲੌਗ ਆਪਣਾ ਇੱਥੇ ਤੱਕ ਸੀਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।